ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਸਾਡੇ ਵਲੌਗ ਦੇ ਵਿੱਚ ਸਵਾਗਤ ਹੈ ਜੀ ਤੁਹਾਡਾ। ਆਜੋ ਜੀ, ਆਪਾਂ ਤੁਹਾਡੇ ਨਾਲ ਪਿੰਡ ਦਾ ਵਲੌਗ ਸਾਂਝਾ ਕਰਨ ਲੱਗੇ ਤੇ ਆਪਾਂ ਪਿੰਡ ਦੇ ਵਿੱਚ ਲਾਈ ਹੈ ਜੀ ਸਬਜ਼ੀ। ਤੇ ਆਜੋ ਜੀ, ਤੁਹਾਨੂੰ ਵੀ ਦਿਖਾਉਂਦੇ ਆ ਜੀ। ਅੱਜ ਆਪਾਂ ਤੋੜਨ ਲੱਗੇ ਆ ਜੀ ਬੈਂਗਣ, ਤੇ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਬਤਾਊਂ, ਤੇ ਆਪਾਂ ਤੋੜਨ ਲੱਗੇ ਆ ਜੀ ਸਬਜ਼ੀ। ਆਜੋ ਜੀ, ਤੁਹਾਨੂੰ ਵੀ ਆਪਣੇ ਪਾਰਕ ਦੀ ਸੈਰ ਕਰਾਈਏ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਆ ਦੇਖੋ ਜੀ, ਬੈਂਗਣ ਲੱਗੇ ਆ, ਇੱਕ ਸਾਈਡ ਵਾਈਟ ਬਤਾਊਂ ਲੱਗੇ ਆ ਤੇ ਇੱਕ ਬੰਨੇ ਆਪਣੇ ਭੜਥੇ ਵਾਲੇ ਜਿਹੜੇ ਹੁੰਦੇ ਆ ਵੱਡੇ ਬਤਾਊਂ ਬੈਂਗਣ, ਉਹ ਲੱਗੇ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਸੀਂ ਬੈਂਗਣ ਕਹਿੰਦੇ ਆ ਕਿ ਬਤਾਊਂ ਕਹਿੰਦੇ ਆ। ਆਪਾਂ ਬੈਂਗਣ ਵੀ ਕਹਿ ਦਿੰਦੇ ਆ ਤੇ ਪਿੰਡ ਦੇ ਵਿੱਚ ਬਤਾਊਂ ਕਹਿੰਦੇ ਜ਼ਿਆਦਾ, ਤੇ ਕਈਆਂ ਨੂੰ ਨਹੀਂ ਪਤਾ। ਤੇ ਆ ਦੇਖੋ, ਆਪਾਂ ਹੁਣ ਤੋੜ ਕੇ ਲੈ ਆਂਦੇ ਆ ਤੇ ਆਪਾਂ ਬਣਾਉਣ ਲੱਗੇ ਜੀ ਸਬਜ਼ੀ। ਵੇਖੋ ਕਿੰਨੇ ਸੋਹਣੇ ਲੱਗਦੇ ਆ ਜੀ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਓਕੇ ਜੀ, ਸਾਰਿਆਂ ਨੂੰ ਬਾਏ ਬਾਏ।